ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹੋਵਾਂਗੇ ਕਿ ਬੀਤੇ ਕੁਝ ਦਿਨ ਪਹਿਲਾਂ Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਤਰਨਤਾਰਨ ਬਾਈ ਇਲੈਕਸ਼ਨ ਦੇ ਦੌਰਾਨ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਜੀ ਦੇ ਬਾਰੇ, ਉਹਨਾਂ ਦੇ ਸੰਘਰਸ਼ ਬਾਰੇ ਅਤੇ ਉਹਨਾਂ ਦੇ ਸਮਾਜ ਬਾਰੇ ਲੋਕਾਂ ਦੇ ਵਿੱਚ ਗੱਲ ਰੱਖਣੀ ਚਾਹੀ, ਲੇਕਿਨ ਉਹਨਾਂ ਦੇ ਬਿਆਨਾਂ ਨੂੰ ਬਾਕੀ ਪਾਰਟੀਆਂ ਨੇ ਤੋੜ ਮਰੋੜ ਕੇ ਕੁਝ ਹੋਰ ਹੀ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ। ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਐਸਸੀ ਸਮਾਜ ਨੂੰ ਵੱਧ ਚੜ੍ਹ ਕੇ ਆਪਣਾ ਯੋਗਦਾਨ ਦੇਣ ਵਾਸਤੇ ਸਪੋਰਟ ਕੀਤੀ ਹੈ, ਚਾਹੇ ਰਿਜ਼ਰਵੇਸ਼ਨ ਨੂੰ ਲੈ ਕੇ ਹੈ, ਚਾਹੇ ਮਹਿਲਾ ਦੀ ਰਿਜ਼ਰਵੇਸ਼ਨ ਨੂੰ ਲੈ ਕੇ ਹੈ। ਔਰ ਅੱਜ ਵੀ ਕਨਸਟੀਟਿਊਸ਼ਨਲ ਪੋਸਟ ਦੇ ਵਿੱਚ ਬੈਠੇ ਕਈ ਸਾਰੇ ਐਸੇ ਵਰਗ ਨੇ ਜਿੱਥੇ ਖਾਸ ਤੌਰ ਤੇ ਐਸਸੀ ਵਰਗ ਨੂੰ ਕਾਂਗਰਸ ਪਾਰਟੀ ਨੇ ਹਮੇਸ਼ਾ ਪਹਿਲ ਦੇ ਆਧਾਰ ਤੇ ਮੌਕਾ ਦਿੱਤਾ। ਔਰ ਜਿਸ ਤਰ੍ਹਾਂ ਦੇ ਨਾਲ Punjab ਦੇ ਪਹਿਲੇ ਸੀਐਮ ਚੰਨੀ ਸਾਹਿਬ ਬਣਾਏ ਗਏ, ਜਿਹੜੇ ਕਿ ਐਸਸੀ ਸਮਾਜ ਤੋਂ ਤਾਲੁਕਾਤ ਰੱਖਦੇ ਨੇ, ਇਹ ਸਾਨੂੰ ਕਦੀ ਭੁੱਲਣਾ ਨਹੀਂ ਚਾਹੀਦਾ। ਔਰ ਖਾਸ ਤੌਰ ਤੇ ਇਸ ਉੱਪਰ ਜੋ ਵੀ ਬੂਟਾ ਸਿੰਘ ਜੀ ਦੇ ਬਾਰੇ ਜੋ ਟਿੱਪਣੀ ਕੀਤੀ ਗਈ, ਉਸ ਉੱਪਰ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਖਾਸ ਤੌਰ ਤੇ ਇਸ ਉੱਪਰ ਮਾਫੀ ਵੀ ਮੰਗੀ ਹੈ ਕਿ ਅਗਰ ਕਿਸੇ ਦੇ ਮਨ ਤੇ ਉੱਤੇ ਕੋਈ ਠੇਸ ਪਹੁੰਚੀ ਹੈ ਤੇ ਮੈਂ ਉਸ ਚੀਜ਼ ਦੀ ਮਾਫੀ ਮੰਗਦਾ। ਮਾਫੀ ਮੰਗਣ ਤੋਂ ਬਾਅਦ ਵੀ ਪਰਚਾ ਦਰਜ ਹੋ ਜਾਣਾ, ਇਹ ਮੈਨੂੰ ਲੱਗਦਾ ਹੈ ਕਿ ਸਮਾਜ ਦੇ ਵਿੱਚ ਕੋਈ ਚੰਗਾ ਮੈਸੇਜ ਨਹੀਂ ਜਾ ਰਿਹਾ, ਕਿਉਂਕਿ ਰਾਜਾ ਵੜਿੰਗ ਜੀ ਦੀ ਮਨਸ਼ਾ ਬੂਟਾ ਸਿੰਘ ਜੀ ਦੀ ਇਮੇਜ ਨੂੰ ਕਿਸੇ ਤਰ੍ਹਾਂ ਦੀ ਕੋਈ ਖਰਾਬ ਕਰਨ ਦੀ ਨਹੀਂ ਸੀਗੀ। ਉਹਨਾਂ ਦੇ ਸੰਘਰਸ਼ ਜਿਸ ਤਰ੍ਹਾਂ ਲੜਿਆ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਈ ਸਾਰੇ ਬੁੱਧੀਜੀਵਾਂ ਦੇ ਸੰਘਰਸ਼ ਬਾਰੇ ਅਸੀਂ ਲੋਕਾਂ ਦੇ ਵਿੱਚ ਜੱਗ ਜ਼ਾਹਿਰ ਕਰਦੇ ਹਾਂ, ਉਸੇ ਤਰ੍ਹਾਂ ਦੇ ਨਾਲ ਐਸਸੀ ਸਮਾਜ ਦੇ ਨੂੰ ਲੈ ਕੇ ਉਹਨਾਂ ਨੇ ਬੂਟਾ ਸਿੰਘ ਦੇ ਬਾਰੇ ਦੱਸਣਾ ਚਾਹਿਆ ਕਿ ਕਿਸ ਤਰ੍ਹਾਂ ਦੇ ਨਾਲ ਉਹ ਪੱਠੇ ਕੁਤਰਦੇ ਰਹੇ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਸੰਘਰਸ਼ ਕੀਤਾ। ਅਸੀਂ ਹੋਰ ਵੀ ਕਈ ਸਾਰੀ ਐਗਜ਼ਾਮਪਲਸ ਲਈਆਂ। ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਦੇ ਬਾਰੇ ਦੱਸਿਆ, ਗਿਆਨੀ ਜੈਲ ਸਿੰਘ ਜੀ ਦੇ ਬਾਰੇ ਦੱਸਿਆ ਕਿ ਉਹ ਸਾਈਕਲ ਚਲਾ ਕੇ ਆਪਣਾ ਸੰਘਰਸ਼ ਕੀਤਾ। ਤੇ ਇਹ ਦੱਸਣਾ ਲੋਕਾਂ ਦੇ ਵਿੱਚ ਕੋਈ ਮਾੜੀ ਗੱਲ ਨਹੀਂ। ਔਰ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਸ ਸਾਰੀਆਂ ਚੀਜ਼ਾਂ ਨੂੰ ਤੋੜ ਮਰੋੜ ਕੇ ਜੋ ਪੇਸ਼ ਕੀਤਾ ਗਿਆ ਹੈ, ਇਸ ਉੱਪਰ ਜ਼ਰੂਰ ਐਸਸੀ ਕਮਿਸ਼ਨ ਨੂੰ ਦੁਬਾਰਾ ਤੋਂ ਵਿਚਾਰ ਕਰਕੇ ਇਸ ਪਰਚੇ ਉੱਪਰ ਦੁਬਾਰਾ ਗੌਰ ਕਰਨਾ ਚਾਹੀਦਾ ਹੈ, ਤਾਂ ਕਿ ਜਿਸ ਵਿਅਕਤੀ ਨੇ ਆਲਰੇਡੀ ਇਸ ਉੱਪਰ ਮਾਫੀ ਮੰਗ ਕੇ ਸਮਾਜ ਦੇ ਵਿੱਚ ਆਪਣਾ ਕਬੂਲ ਕੀਤਾ ਹੋਵੇ, ਇਹ ਸਮਝ ਆਉਣਾ ਚਾਹੀਦਾ ਕਿ ਸਾਡੀ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਐਸਸੀ ਸਮਾਜ ਦੇ ਵਿੱਚ ਹਮੇਸ਼ਾ ਯੋਗਦਾਨ ਦੇ ਕੇ ਔਰ ਉਸ ਵਿੱਚ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਮੌਕਾ ਦੇਣ ਦੀ ਗੱਲ ਕੀਤੀ ਹੈ। ਇਹੀ ਸਾਡਾ ਸੰਦੇਸ਼ ਸੀ। ਬਹੁਤ ਬਹੁਤ ਧੰਨਵਾਦ।
Punjab ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਨੇ ਕਿ 2-3 ਦਿਨ ਪਹਿਲਾਂ ਕਿ ਇੱਕ ਤਰਨਤਾਰਨ ਦੇ ਵਿੱਚ ਐਸਸੀ ਸਮਾਜ ਦੀ ਇੱਕ ਜਿਹੜੀ ਰੈਲੀ ਹੋ ਰਹੀ ਸੀ, ਉਹਨਾਂ ਦੀ ਜਿਹੜਾ ਇੱਕ ਇਕੱਠ ਹੋਇਆ ਸੀਗਾ, ਉਹਦੇ ਵਿੱਚ ਉਹਨੂੰ ਸੰਬੋਧਨ ਕਰਦਿਆਂ ਜੋ ਭਾਰਤ ਦੇ ਸਾਬਕਾ ਗ੍ਰਹਿ ਮੰਤਰੀ ਰਹੇ ਨੇ ਸਰਦਾਰ ਬੂਟਾ ਸਿੰਘ, ਉਹਨਾਂ ਦੀ ਐਗਜ਼ਾਮਪਲ ਦਿੱਤੀ ਸੀ ਕਿ ਦੇਖੋ ਕਿਸ ਤਰੀਕੇ ਦੇ ਨਾਲ ਉਹ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਜਿਹੜਾ ਕਿ ਉਹਨਾਂ ਨੇ ਭਾਰਤ ਦੇ ਗ੍ਰਹਿ ਮੰਤਰੀ ਤੱਕ ਦਾ ਅਹੁਦਾ ਸੰਭਾਲਿਆ, ਕਿਉਂਕਿ ਉਹਨਾਂ ਨੇ ਪੜ੍ਹਾਈ ਲਿਖਾਈ ਕੀਤੀ। ਉਹਨਾਂ ਨੇ ਆਹ ਖੇਤ ਵੱਟ ਬੰਨਿਆਂ ਦੇ ਉੱਤੋਂ ਪੱਠੇ ਵੱਢ ਕੇ ਜਿਹੜਾ ਕਿ ਆਪਣੀ ਪੜ੍ਹਾਈ ਵੱਲ ਨੂੰ ਦਿੱਤਾ। ਔਰ ਇਹਦੇ ਵਿੱਚ ਕੋਈ ਗਲਤ ਗੱਲ ਨਹੀਂ, ਉਹ ਸਮਾਂ ਹੀ ਇਦਾਂ ਦਾ ਸੀਗਾ ਕਿ ਉਸ ਵੇਲੇ ਜਿਹੜਾ ਸਾਰਿਆਂ ਨੂੰ ਜਿਹੜਾ ਕਿ ਪੱਠੇ ਵੱਢ ਕੇ, ਡੰਗਰ ਸਾਂਭ ਕੇ ਜਿਹੜਾ ਆਪਣਾ ਘਰ-ਬਾਰ ਚਲਾਉਣਾ ਪੈਂਦਾ ਸੀ ਔਰ ਬਹੁਤ ਸਾਰੀ ਮਿਹਨਤ ਕਰਕੇ ਉੱਠਦੇ ਸੀ ਔਰ ਉਹਨਾਂ ਦੀ ਮਿਹਨਤ ਨੂੰ ਅਸੀਂ ਸਲਾਮ ਕਰਦੇ ਹਾਂ। ਰਾਜਾ ਵੜਿੰਗ ਜੀ ਵੀ ਸਲਾਮ ਕਰਦੇ, ਪੂਰੀ ਕਾਂਗਰਸ ਸਲਾਮ ਕਰਦੀ ਹੈ। ਔਰ ਉਹਨਾਂ ਨੇ ਸਿਰਫ ਤੇ ਸਿਰਫ ਲੋਕਾਂ ਦੀ ਇੱਕ ਅਣਖ ਜਗਾਉਣ ਲਈ, ਕਿ ਇੱਕ ਉੱਠਣ ਲਈ, ਇੱਕ ਉਹਨਾਂ ਨੂੰ ਮੋਟੀਵੇਟ ਕਰਨ ਲਈ ਗੱਲ ਕਹੀ ਸੀ, ਜਿਹਨੂੰ ਕਿ ਵਿਰੋਧੀ ਧਿਰ ਵੱਲੋਂ ਪੁੱਠੇ ਤਰੀਕੇ ਦੇ ਨਾਲ ਲਿਆ ਗਿਆ ਔਰ ਜਿਹੜਾ ਕਿ ਉਹਨਾਂ ਦੇ ਵਿਰੁੱਧ ਯੂਜ਼ ਕਰਨ ਦੀ ਕੋਈ ਗੱਲ ਕੀਤੀ ਗਈ ਹੈ। ਅੱਜ ਉਹਨਾਂ ਦੇ ਉੱਤੇ ਪਰਚਾ ਕੀਤਾ ਗਿਆ, ਉਹ ਵੀ ਜਿਹੜੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਸੰਵਿਧਾਨ ਲਿਖਿਆ ਹੋਇਆ, ਜੋ ਕਾਨੂੰਨ ਬਣਾਏ ਹੋਏ ਨੇ, ਉਹਦੇ ਬਿਲਕੁਲ ਉਲਟ ਜਾ ਕੇ, ਉਹਦੇ ਜਿਹੜੇ ਨਿਯਮਾਂ ਨੂੰ ਛਿੱਕੇ ਟੰਗ ਕੇ। ਅੱਜ ਜੇ ਗੱਲ ਕਰੀਏ, ਜੇ ਅੱਜ ਕੋਈ ਐਸਸੀਆਂ ਦੀ ਗੱਲ ਕਰ ਰਿਹਾ, ਅੱਜ ਜੇ ਕੋਈ ਦਲਿਤ ਸਮਾਜ ਨੂੰ ਉੱਤੇ ਚੱਕਣ ਦੀ ਗੱਲ ਕਰ ਰਿਹਾ, ਤਾਂ ਉਹ ਕਾਂਗਰਸ ਕਰ ਰਹੀ ਹੈ, ਰਾਹੁਲ ਗਾਂਧੀ ਜੀ ਕਰ ਰਹੇ ਨੇ, ਰਾਜਾ ਵੜਿੰਗ ਜੀ ਕਰ ਰਹੇ ਨੇ। ਔਰ ਅੱਜ ਜੇ Punjab ਦੇ ਵਿੱਚ ਜੇ ਕਿਸੇ ਨੇ ਕਿਹਾ ਸੀ ਕਿ ਅਸੀਂ ਜਿਹੜਾ ਕਿ ਡਿਪਟੀ ਮੁੱਖ ਮੰਤਰੀ ਜਿਹੜਾ ਇੱਕ ਸ਼ਡਿਊਲ ਕਾਸਟ ਦੇ ਵਿੱਚੋਂ ਦਵਾਂਗੇ, ਇੱਕ ਦਲਿਤ ਸਮਾਜ ਤੋਂ ਦਵਾਂਗੇ ਆਮ ਆਦਮੀ ਪਾਰਟੀ, ਔਰ ਉਹਨਾਂ ਨੇ ਅੱਜ ਤੱਕ Punjab ਦੇ ਵਿੱਚ 4 ਸਾਲ ਹੋ ਗਏ ਜਿਹੜਾ ਡਿਪਟੀ ਮੁੱਖ ਮੰਤਰੀ ਨਹੀਂ ਦਿੱਤਾ, ਪਰ ਉਹਨਾਂ ਦੇ ਉੱਤੇ ਕੋਈ ਨਹੀਂ ਉਹਨਾਂ ਨੂੰ ਪੁੱਛ ਰਿਹਾ। ਉਸ ਤੋਂ ਇਲਾਵਾ ਸਾਡੇ ਗੁਆਂਢੀ ਸੂਬੇ ਦੇ ਵਿੱਚ IPS ਅਫਸਰ ਜਿਹੜਾ ਕਿ ਸਾਡਾ ਸ਼ਡਿਊਲ ਕਾਸਟ ਦਾ ਸੀਗਾ, ਦਲਿਤ ਸਮਾਜ ਤੋਂ ਸੀਗਾ, ਉਹਨੂੰ ਪੂਰੀ ਤਰ੍ਹਾਂ ਪਰੇਸ਼ਾਨ ਕਰਕੇ ਉਹਨੂੰ ਆਪਣੀ ਜਾਨ ਦੇਣੀ ਪਈ। ਸੋ ਮੇਰੀ ਤੁਹਾਡੇ ਮੂਹਰੇ ਇੱਕੋ ਹੀ ਬੇਨਤੀ ਹੈ ਕਿ ਅਸੀਂ ਸਰਕਾਰ ਵੱਲੋਂ ਜੋ ਰਾਜਾ ਵੜਿੰਗ ਜੀ ਦੇ ਵਿਰੁੱਧ ਨਜਾਇਜ਼ ਜੋ ਐਕਸ਼ਨ ਕੀਤਾ ਜਾ ਰਿਹਾ, ਉਹਦੀ ਪੁਰਜ਼ੋਰ ਵਿਰੋਧ ਕਰਦੇ ਹਾਂ। ਔਰ ਅਸੀਂ ਪੂਰਨ ਤੌਰ ਦੇ ਉੱਤੇ ਰਾਜਾ ਵੜਿੰਗ ਜੀ ਔਰ ਪੂਰੀ ਕਾਂਗਰਸ ਜਿਹੜੀ ਹੈ ਸ਼ਡਿਊਲ ਕਾਸਟ, ਐਸਸੀ ਸਮਾਜ, ਦਲਿਤ ਸਮਾਜ ਉਹਨਾਂ ਦੇ ਨਾਲ ਖੜੀ ਹੈ। ਔਰ ਸਰਦਾਰ ਬੂਟਾ ਸਿੰਘ ਜੀ ਦੀ ਜੋ ਉਪਲਬਧੀ ਹੈ, ਜੋ ਉਹਨਾਂ ਦੀ ਦੇਣ ਇਸ ਦੇਸ਼ ਨੂੰ ਹੈ, ਜੋ ਦੇਣ ਕਾਂਗਰਸ ਨੂੰ ਆ, ਉਹ ਕਦੀ ਭੁਲਾਈ ਨਹੀਂ ਜਾ ਸਕਦੀ। ਸੋ ਜੇ ਸਰਕਾਰ ਧੱਕਾ ਕਰੇਗੀ ਤਾਂ ਇਹ ਵੀ ਜਿਹੜਾ ਸਾਡੇ ਬਾਬਾ ਸਾਹਿਬ ਦਾ ਜੋ ਸੰਵਿਧਾਨ ਲਿਖਿਆ ਹੋਇਆ, ਸਾਡੇ ਜੋ ਭਾਰਤ ਦੇ ਕਾਨੂੰਨ ਨੇ, ਉਹਨੂੰ ਛਿੱਕੇ ਟੰਗ ਕੇ ਜੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ, ਵੈਂਡੇਟਾ ਪੋਲਿਟਿਕਸ ਕੀਤੀ ਜਾਏਗੀ, ਤਾਂ ਇਹਦਾ ਵੀ ਜਵਾਬ ਜਿਹੜਾ Punjab ਦੇ ਲੋਕ ਦੇਣਗੇ, ਭਾਰਤ ਦੇ ਲੋਕ ਦੇਣਗੇ। ਔਰ ਅਸੀਂ ਸਲੂਟ ਕਰਦੇ ਹਾਂ ਸਰਦਾਰ ਬੂਟਾ ਸਿੰਘ ਜੀ ਨੂੰ, ਉਹਨਾਂ ਦੀ ਮਿਹਨਤ ਨੂੰ, ਔਰ ਅੱਜ ਜਿਹੜੀਆਂ ਉਪਲਬਧੀਆਂ ਦੇ ਉੱਤੇ, ਜਿਹੜੇ ਅਸਮਾਨਾਂ ਦੇ ਉੱਤੇ ਉਹਨਾਂ ਨੇ ਪੂਰੇ ਪਰਿਵਾਰ ਨੂੰ ਪਹੁੰਚਾਇਆ, ਪੂਰੇ ਸਮਾਜ ਨੂੰ ਪਹੁੰਚਾਇਆ, ਅਸੀਂ ਉਹਨਾਂ ਦੀ ਬਹੁਤ ਬਹੁਤ ਉਹਨਾਂ ਦਾ ਜਿਹੜਾ ਸਤਿਕਾਰ ਕਰਦੇ, ਮਾਣ ਕਰਦੇ ਹਾਂ। ਤੇ ਇਸ ਦੇ ਨਾਲ ਹੀ ਜੋ Punjab ਸਰਕਾਰ ਵੱਲੋਂ ਰਾਜਾ ਵੜਿੰਗ ਜੀ ਦੇ ਖਿਲਾਫ ਕਦਮ ਚੁੱਕਿਆ ਗਿਆ, ਉਸ ਚੀਜ਼ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਸੋ ਇਸੇ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੇ ਪਰਚਾ ਕਰਨਾ ਹੈ ਤਾਂ ਫਿਰ ਆਮ ਆਦਮੀ ਪਾਰਟੀ ਤੇ ਵੀ ਹੋਣਾ ਚਾਹੀਦਾ, ਜਿਨ੍ਹਾਂ ਨੇ Punjab ਦੇ ਲੋਕਾਂ ਨਾਲ, ਦਲਿਤ ਸਮਾਜ ਨਾਲ ਝੂਠਾ ਵਾਅਦਾ ਕੀਤਾ ਸੀਗਾ ਕਿ ਅਸੀਂ ਉਪ ਮੁੱਖ ਮੰਤਰੀ Punjab ਦੇ ਵਿੱਚ ਜਿਹੜਾ ਦਲਿਤ ਭਾਈਚਾਰੇ ਦੇ ਸਾਥੀ ਨੂੰ ਬਣਾਵਾਂਗੇ। ਉਦੋਂ ਵੋਟਾਂ ਲਈਆਂ, ਬੜੀਆਂ ਗਰੰਟੀਆਂ ਤਾਂ ਹੋਰ ਵੀ ਬੜੀਆਂ ਦਿੱਤੀਆਂ, ਕਿਉਂਕਿ ਹੁਣ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ ਪਏ ਤੇ ਇਸ ਕਰਕੇ ਅਸਲ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਆ। ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਜਿਹੜਾ ਕਹਿਣ ਦਾ ਲਹਿਜਾ ਸੀ ਕਿ ਕਿਵੇਂ ਇੱਕ ਆਮ ਘਰ ਚੋਂ ਨਿਕਲੇ ਵਿਅਕਤੀ ਨੂੰ ਦੇਸ਼ ਦੀ ਸਰਕਾਰ ਦੇ ਵਿੱਚ ਗ੍ਰਹਿ ਮੰਤਰੀ ਬਣਾਇਆ। ਐਗਜ਼ਾਮਪਲ ਤੌਰ ਤੇ ਬੜੀਆਂ ਅਸੀਂ ਗੱਲਾਂ ਕਰ ਸਕਦੇ ਹਾਂ।
ਗਿਆਨੀ ਜੈਲ ਸਿੰਘ ਜੀ ਹੋਣੀ ਜਾਂ ਹੋਰ ਕਿੰਨੇ ਲੋਕ ਜਿਹੜੇ ਸਧਾਰਨ ਫੈਮਲੀਆਂ ਚੋਂ ਨਿਕਲ ਕੇ ਜਿਹੜੇ ਬੰਦੇ ਦੇਸ਼ ਦੀ ਸਰਕਾਰ ਦੇ ਵਿੱਚ ਵੱਡੀਆਂ ਕੁਰਸੀਆਂ ਤੇ ਬੈਠੇ, ਇਹ ਕਾਂਗਰਸ ਪਾਰਟੀ ਦੀ ਦੇਣ ਹੈ। ਠੀਕ ਹੈ, ਅੱਜ ਜਿਹੜੇ ਜਾਅਲੀ ਆਮ ਆਦਮੀ ਪਾਰਟੀ ਕਿਵੇਂ ਅੱਜ ਰਾਜ ਸਭਾ ਵੇਚੀਆਂ, ਵੱਡੇ ਇੰਡਸਟਰੀਸਟ ਨੂੰ, ਕਿਸੇ ਦੀ ਯੂਨੀਵਰਸਿਟੀ ਹੈ ਉਹਨੂੰ ਰਾਜ ਸਭਾ ਦੇਤੀ, ਇੱਕ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਰਾਜ ਸਭਾ ਦਾ ਕਿਸੇ ਨੂੰ ਮੈਂਬਰ ਬਣਾਇਆ ਜਾਂ ਕਿਸੇ ਚੰਗੇ ਬੰਦੇ ਨੂੰ ਬਣਾਇਆ? ਜਿੰਨੇ ਮੰਤਰੀ ਬਣਾਏ ਜਾਂ ਜਿੰਨੀਆਂ ਅੱਜ ਤਰਨਤਾਰਨ ਬਾਈ ਇਲੈਕਸ਼ਨ ਚੱਲ ਰਿਹਾ ਤੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾ ਰਹੇ ਤੇ ਤਰਲੋ ਮੱਛੀ ਹੋ ਰਹੇ ਆ, ਕਦੀ ਧਰਨੇ ਲਾ ਰਹੇ ਆ, ਕਦੇ ਕੁਛ ਕੁਛ ਕਰ ਰਹੇ ਆ। ਸਰਕਾਰਾਂ ਵੀ ਧਰਨੇ ਲਾਉਂਦੀਆਂ ਹੁੰਦੀਆਂ, ਇੱਕ ਤਮਾਸ਼ਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਕਿਉਂਕਿ ਵਾਅਦਾ ਕੀਤਾ ਨਹੀਂ। ਭੈਣਾਂ ਪੁੱਛਦੀਆਂ ਵੀ ਸਾਡਾ ਹਜ਼ਾਰ ਹਜ਼ਾਰ ਰੁਪਈਆ ਕਿੱਥੇ ਆ? ਲਾਅ ਐਂਡ ਆਰਡਰ ਤੇ ਟੋਟਲੀ ਇਹ ਫੇਲ ਹੋਏ ਆ ਵੀ ਕਿਤੇ ਵੀ ਹਰ ਰੋਜ਼ ਗੋਲੀਆਂ ਵੱਜ ਰਹੀਆਂ ਨੌਜਵਾਨਾਂ ਤੇ, ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ। ਨਸ਼ਾ ਜਿਹੜਾ ਕਿ ਮੈਂ ਕਹਿੰਦਾ ਸ਼ਰੇਆਮ ਜਿਹੜਾ ਵਿਕ ਰਿਹਾ, ਹੋਮ ਡਿਲੀਵਰੀਆਂ ਹੋ ਰਹੀਆਂ ਨਸ਼ੇ ਦੀਆਂ, ਸਟੇਟ ਦੇ ਉੱਤੇ 4 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ। ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਉਹ ਲੀਡਰ ਹੈ ਜਿਹੜੇ ਹਮੇਸ਼ਾ ਲੋਕਾਂ ਦੀ ਆਵਾਜ਼ ਚੁੱਕਦੇ ਆ, ਲੋਕਾਂ ਦੀ ਗੱਲ ਕਰਦੇ ਆ। ਤੇ ਇਸ ਕਰਕੇ Punjab ਦੇ ਲੋਕਾਂ ਦਾ ਜਿਹੜਾ ਧਿਆਨ ਹੈ, ਆਮ ਆਦਮੀ ਪਾਰਟੀ ਅਸਲ ਮੁੱਦਿਆਂ ਤੋਂ ਭਟਕਾ ਰਹੀ ਹੈ। ਪਰਚਾ ਕਰਤਾ, ਸਾਰਾ ਕੁਝ ਕਰਤਾ, ਚਲੋ ਉਹਨਾਂ ਮਾਫੀ ਵੀ ਮੰਗ ਲਈ ਵੀ ਠੀਕ ਹੈ ਜੇ ਜ਼ੁਬਾਨ ਫਿਸਲ ਗਈ ਜਾਂ ਕੋਈ ਗੱਲ ਹੋ ਗਈ। ਵੱਡੇ ਵੱਡੇ ਲੋਕਾਂ ਤੋਂ, ਵੱਡੇ ਵੱਡੇ ਵਿਦਵਾਨਾਂ ਤੋਂ ਵੀ ਕਈ ਵਾਰ ਗੱਲ ਮੂੰਹ ਦੇ ਵਿੱਚੋਂ ਗਲਤ ਨਿਕਲ ਜਾਂਦੀ ਹੈ ਜਾਂ ਉਹਦੇ ਕਰਨ ਦਾ ਤਰੀਕਾ ਕੁਝ ਹੋਰ ਹੁੰਦਾ, ਪਰ ਉਹਦਾ ਮਤਲਬ ਕੋਈ ਹੋਰ ਬਣ ਜਾਂਦਾ। ਤੇ ਇਸ ਕਰਕੇ ਇੰਨਾ ਹਊਆ ਕ੍ਰੀਏਟ ਕਰਕੇ, ਇੰਨਾ ਤੁਸੀਂ ਬੋਲ ਕੇ, ਤੇ ਰਾਜਾ ਵੜਿੰਗ ਵੀ ਉਹੀ ਨੌਜਵਾਨ ਹੈ ਜਿਹੜਾ ਆਮ ਘਰਾਂ ਚੋਂ ਨਿਕਲ ਕੇ ਇੱਥੋਂ ਤੱਕ ਪਹੁੰਚਿਆ। ਇਸ ਕਰਕੇ ਕਾਂਗਰਸ ਪਾਰਟੀ ਕਦੀ ਜਾਤੀ ਨਹੀਂ ਵਹਿੰਦੀ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ Punjab 'ਚ ਦਲਿਤ ਮੁੱਖ ਮੰਤਰੀ ਦਿੱਤਾ। ਤੁਸੀਂ ਤਾਂ ਉਪ ਮੁੱਖ ਮੰਤਰੀ ਨਹੀਂ ਬਣਾ ਸਕੇ, ਅਸੀਂ ਮੁੱਖ ਮੰਤਰੀ ਦਿੱਤਾ। ਇਸ ਕਰਕੇ ਇਹ ਝੂਠੀਆਂ ਬਿਆਨਬਾਜ਼ੀਆਂ, ਇਹ ਮੀਡੀਆ ਐਡਵਰਟਾਈਜ਼ਮੈਂਟ, ਕੁਝ ਲੋਕ ਬੜੀ ਗੰਦੀ ਸ਼ਬਦਾਵਲੀ ਵਰਤ ਰਹੇ ਆ, ਬੋਲ ਰਹੇ ਆ। ਮੈਂ ਸਮਝਦਾ ਕਿ ਆਵਦੀ ਪੀੜ੍ਹੀ ਹੇਠ ਵੀ ਸੋਟਾ ਮਾਰੋ। ਜਿਹੜੇ ਜਸਵੀਰ ਗਾੜੀ ਜੀ ਬੜਾ ਰੌਲਾ ਪਾ ਕੇ ਸਾਰੀਆਂ ਗੱਲਾਂ ਕਰ ਰਹੇ ਸੀਗੇ, ਸਾਡੇ ਸਤਿਕਾਰਯੋਗ ਨੇ ਗਾੜੀ ਸਾਹਿਬ ਵੀ ਪਹਿਲਾਂ ਬਸਪਾ 'ਚ ਰਹੇ, ਬਾਅਦ ਦੇ ਵਿੱਚ ਕੁਝ ਇਲਜ਼ਾਮ ਲੱਗੇ, ਫਿਰ ਇੱਧਰ ਪਾਰਟੀ 'ਚ ਆ ਗਏ। ਠੀਕ ਹੈ, ਚੰਗੀ ਗੱਲ ਹੈ, ਤੁਸੀਂ ਇੱਕ ਸੰਵਿਧਾਨਕ ਪੋਸਟ ਤੇ ਬੈਠੇ ਹੋ। ਜਿਹੜੇ ਵਰਗ ਨਾਲ ਧੱਕੇਸ਼ਾਹੀਆਂ ਹੁੰਦੀਆਂ, ਵਰਗ ਦੇ ਨਾਲ ਕੀ ਕੁਝ ਹੁੰਦਾ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਾਂ ਹੋਰ ਗੱਲਾਂ ਤੇ, ਉਹਨਾਂ ਤੱਕ ਵੀ ਧਿਆਨ ਮਾਰੋ। ਇਕੱਲੇ ਦਫ਼ਤਰਾਂ 'ਚ ਬਹਿ ਕੇ ਆਪਾਂ ਵੀਡੀਓ ਬਣਾ ਕੇ ਅਫਸਰਾਂ ਨੂੰ ਗਲਤ ਬੋਲੀ ਜਾਈਏ ਜਾਂ ਇਹੋ ਜਿਹੀਆਂ ਗੱਲਾਂ ਕਰੀ ਜਾਈਏ, ਉਹਨਾਂ ਨਾਲ ਲੋਕਾਂ ਨੂੰ ਇਨਸਾਫ ਨਹੀਂ।